ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੁੱਤ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਤੇ ਸ਼ਹਿਰ ਵੀਰ ਜੀ ਉਹਨਾਂ ਲਾਗੇ ਤਰਨਤਾਰਨ ਵੀ ਪੈ ਜਾਂਦਾ ਤੇ ਅੰਮ੍ਰਿਤਸਰ ਵੀ ਪੈ ਜਾਂਦਾ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਠਾਕ ਜੀ ਮੇਰਾ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਤੇ ਕਰੀਏ ਆਪਣਾ।
ਨਾਮ ਮੇਰਾ ਤਰਲੋਕ ਸਿੰਘ ਜੀ।
ਹਾਂਜੀ, ਪਿੰਡ ਬੁੱਤ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਹਨਾ, ਤੇ ਲਾਗੇ ਤਰਨਤਾਰਨ ਸ਼ਹਿਰ ਵੀ ਆਪਾਂ ਨੂੰ ਪੈ ਜਾਂਦਾ ਤੇ ਜੰਡਿਆਲਾ ਬੰਡਾਲਾ ਲਾਗੇ ਹੀ ਹੈ ਸਾਰੇ ਹਨਾ।
ਪਿੰਡ ਬੁੱਤ ਜੀ, ਅੰਮ੍ਰਿਤਸਰ। ਹਾਂਜੀ ਹਾਂਜੀ ਹਾਂਜੀ।
ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ।
95017 36450।
ਹਾਂਜੀ, ਠੀਕ ਹੈ। ਤੇ ਦੋ ਗਾਵਾਂ ਅੱਜ ਫਿਰ ਸੂਈਆਂ ਸਵਾਈਆਂ ਹਨਾ।
ਹਾਂਜੀ ਹਾਂਜੀ।
ਤੇ ਜਿਹੜੀ ਆ ਪਹਿਲੇ ਨੰਬਰ ਤੇ ਆਪਾਂ ਵਿਖਾਉਣੀ ਆ, ਕਿੰਨਾ ਜੀ ਇਹਦੇ ਕੋਲ ਦੁੱਧ?
ਇਹਦੇ ਥੱਲੇ ਹੈਗਾ 10-11 ਲੀਟਰ ਦੁੱਧ ਜੀ।
10-11 ਲੀਟਰ ਹੈਗਾ ਵਾ।
ਹਾਂਜੀ।
ਤੇ ਬੱਚਾ ਹੈਗਾ ਇਹਦਾ ਕਿ ਨਹੀਂ?
ਇਹ ਬੱਚਾ ਮਰ ਗਿਆ ਜੀ ਇਹਦਾ।
ਅੱਛਾ, ਬੱਚਾ ਇਹਦਾ ਮਰ ਗਿਆ।
ਹਾਂ, ਸਾਡੇ ਕੋਲ ਮਰਿਆ, ਉਹਦੀ ਆਹ ਵੀਡੀਓ ਬਣਾਈ ਆ, ਸੂਣ ਲੱਗੀ ਦੀ ਜੇਰ ਦੀ ਬਣੀ ਆ ਸਾਡੇ ਕੋਲ ਵੀਡੀਓ, ਸਾਰਾ ਕੁਝ ਰਿਕਾਰਡ ਇਹਦਾ ਹੈਗਾ ਪੂਰਾ।
ਤੁਹਾਡੇ ਕੋਲ ਮਰਿਆ ਕਿ ਪਿੱਛੋਂ ਮਰਿਆ ਹੈ? ਅੱਛਾ, ਸਾਰਾ ਕੁਝ ਹੈਗਾ ਵਾ। ਠੀਕ ਆ।
ਹਾਂਜੀ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ 10 ਕੁ ਦਿਨ ਹੋਏ ਸੂਈ ਨੂੰ ਜੀ।
10 ਕੁ ਦਿਨ ਹੋਏ ਅਜੇ ਸੂਈ ਨੂੰ।
ਹਾਂਜੀ
ਤੇ ਅਜੇ ਤਾਂ ਫਿਰ ਦੁੱਧੋਂ ਵੱਧ ਜੂਗੀ ਹੋਰ ਹਨਾ।
ਹਾਂਜੀ ਹਾਂਜੀ। ਇਹ ਦਊਗੀ 13-14 ਲੀਟਰ ਦਊਗੀ।
ਠੀਕ ਹੈ, ਖੋਲੋ ਹਾਂ ਫਿਰ ਤੋਰ ਦਈਏ ਇਹਨੂੰ। ਬਾਕੀ ਇੱਕ ਵਾਰੀ ਥਣ ਵੀ ਇਹਦੇ ਤੁਹਾਨੂੰ ਲਾਗੇ ਦਿਖਾ ਦਈਏ। ਹੈਗੀ ਜਰਸੀ ਸਾਹੀਵਾਲ ਕ੍ਰੋਸ ਆ, ਫੈਟ ਇਹਦੀ ਚੰਗੀ ਆਈ ਜਾਣੀ। ਤੋਰੋ ਇੱਕ ਵਾਰੀ ਇਹਨੂੰ। ਬੱਚਾ ਜਿਹੜਾ ਇਹਦਾ ਮਰ ਗਿਆ, ਬੱਚੇ ਦੋਵਾਂ ਗਾਵਾਂ ਦੇ ਜਿਹੜੇ ਮਰ ਗਏ ਵੀਰ ਜੀ ਉਹਨਾਂ ਦੇ ਕੋਲ। ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ ਦੱਸਦੇ ਆ। ਤੇ ਦੁੱਧ ਮੌਕੇ ਤੇ ਜਿਹੜਾ 10-11 ਲੀਟਰ ਜਿਹੜਾ ਕਹਿੰਦੇ ਕਿ ਹੈਗਾ।
ਬੰਨ ਕੇ ਬਹਿ ਬੂਹ ਕੇ ਥੱਲੇ ਵਿਖਾ ਲਓ।
ਬਾਕੀ ਉਸ ਤਰ੍ਹਾਂ ਵੀ ਚਵਾਈ ਰੱਸੀ ਪਾ ਕੇ ਕਰੀਦੀ ਕਿ ਬਿਨਾਂ ਹੀ?
ਬਿਨਾਂ
ਬਿਨਾਂ ਰੱਸੀ ਤੋਂ ਹੀ ਆ। ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਬਹਿ ਜਾਣਾ ਥੱਲੇ। ਤੇ ਆ ਚਵਾ ਵੀ ਇਹਦਾ ਦੇਖ ਸਕਦੇ ਜੀ, ਬਿਲਕੁਲ ਸਾਫ਼ ਹੈ ਜਿਹੜਾ। ਠੀਕ ਹੈ ਜੀ।
ਚੱਲ ਬਸ ਕਰ।
ਤੇ ਕਿੰਨਾ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਤੇ ਰੱਖਾਂਗੇ ਜੀ 28,000, ਪਰ ਇਹ 26,000 ਦੀ ਦੇ ਦੂੰਗਾ ਮੈਂ।
26,000 ਦੀ ਦੇ ਦੋਗੇ।
ਹਾਂ, 26 ਚੋਂ ਹੀ ਮਾਣ ਤਾਣ ਕਰਾਂਗੇ ਜੀ।
ਤੇ ਦੁੱਧ 10-11 ਲੀਟਰ ਜਿਹੜਾ ਪੱਕਾ ਹੈਗਾ ਵਾ।
ਪੱਕਾ ਹੈਗਾ ਜੀ, ਆਣ ਕੇ ਲੀਟਰ ਨਾਲ ਮਿਲਣੇ, ਜਿੱਤ ਕੰਡੇ ਦੇ ਤੋਲੇ, ਜਿਸ ਤਰ੍ਹਾਂ ਮਰਜ਼ੀ ਹੈ।
ਠੀਕ ਆ। ਤੇ ਜਿਹੜੀ ਦੂਸਰੇ ਨੰਬਰ ਤੇ ਗਾਂ ਆ, ਉਹ ਵੀ ਸੂਈ ਸਵਾਈ ਆ?
ਹਾਂਜੀ। ਉਹਦੀ ਵੱਛੀ ਮਰ ਗਈ ਆ, ਕੱਲ੍ਹ ਮਰੀ ਆ ਜੀ, ਉਹਦੀ ਵੀਡੀਓ ਉਹਦੀ ਵੀ ਬਣੀ ਆ।
ਅੱਛਾ, ਕੱਲ੍ਹ ਵੱਛੀ ਮਰ ਗਈ ਉਹਦੀ ਵੀ।
ਹਾਂ।
ਤੇ ਉਹਦੇ ਕੋਲ ਹੁਣ ਦੁੱਧ ਕਿੰਨਾ ਜੇ?
ਦੁੱਧ ਉਹਦੇ ਥੱਲੇ ਹੈਗਾ 13 ਕੁ ਲੀਟਰ ਜੀ।
13 ਕੁ ਲੀਟਰ ਹੈਗਾ ਪੱਕਾ ਦੁੱਧ ਜਿਹੜਾ?
ਪੱਕਾ, ਵਧੂਗੀ ਜੀ।
ਤੇ ਸੂਈ ਨੂੰ ਉਹਨੂੰ ਕਿੰਨੇ ਦਿਨ ਹੋ ਗਏ ਜੀ?
ਉਹਨੂੰ ਵੀ ਇੰਨੇ ਕੁ ਦਿਨ ਹੋਏ ਜੀ, ਇਹ ਇਕੱਠੀਆਂ ਹੀ ਸੂਈਆਂ ਸੀ ਅੱਗੜ ਪਿੱਛੜ।
ਅੱਛਾ, ਤੇ ਉਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਉਹ 16-17 ਲੀਟਰ ਕੱਢੂਗੀ ਜੀ।
ਠੀਕ ਹੈ। ਤੇ ਵੀਡੀਓ ਦੋਵਾਂ ਦੀਆਂ ਬਣੀਆਂ, ਤੁਹਾਡੇ ਕੋਲ ਪ੍ਰੂਫ ਹੈਗੇ ਪੂਰੇ?
ਪ੍ਰੂਫ ਹੈਗੇ ਦੋਵਾਂ ਦੇ ਜੀ।
ਠੀਕ ਆ।
ਹਾਂ।
ਬਾਕੀ ਇਹ ਹੈ ਕਿ ਚਲੋ ਕੋਈ ਫੋਨ ਲਾਊਗਾ ਤੇ ਉਹਨਾਂ ਨੂੰ ਤੁਸੀਂ ਭੇਜ ਵੀ ਦੋਗੇ, ਹਨਾ?
ਹਾਂਜੀ, ਹਾਂਜੀ।
ਠੀਕ ਆ, ਤੋਰ ਦਈਏ ਫਿਰ ਉਹਨੂੰ ਵੀ। ਆਹ ਜਿਹੜੀ ਗਾਂ ਆ, ਚੰਗੇ ਕੱਦ ਕਾਠ ਵਾਲੀ ਆ, ਤੇ ਬਾਕੀ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ, ਚੰਗੇ ਗੈਪ ਤੇ ਥਣ ਆ ਜਿਹੜਾ, ਤੇ ਹੈਗੀ ਇਹ ਵੀ ਜਰਸੀ ਕ੍ਰੋਸ ਆ। ਦਿਖਾ ਦਿਓ ਚਵਾ ਇਹਦਾ ਵੀ, ਕਹਿੰਦੇ ਇਹ ਵੀ ਠੰਡੀ ਧੀਰੀ ਆ। ਆਹ ਦੇਖ ਸਕਦੇ ਜੀ, ਕੋਈ ਰੱਸੀ ਦੀ ਲੋੜ ਨਹੀਂ, ਕੋਈ ਕੁਝ ਨਹੀਂ। ਬਾਕੀ ਇਹ ਹੈ ਕਿ ਕਹਿੰਦੇ ਕਿ ਭਾਵੇਂ ਰੱਸੀ ਵੀ ਪਾ ਲਓ, ਭਾਵੇਂ ਨਾ ਪਾ ਲਓ, ਕੋਈ ਗੱਲ ਨਹੀਂ। ਦੋਵੇਂ ਭਾਵੇਂ ਰੱਸੀ ਪਾ ਲਓ, ਨਾ ਪਾ ਲਓ। ਕੱਦ ਕਾਠ ਪੱਖੋਂ ਜਿਹੜੀ ਜਵਾਨ ਆ, ਚੰਗੀ ਆ ਜਿਹੜੀ ਕੱਦ ਕਾਠ ਦੀ। ਲੈ ਜਾਓ ਜੀ। ਆਹ ਦੇਖ ਸਕਦੇ ਥਣ ਵੀ ਇਹਦੇ। ਲੈ ਜਾਓ ਘੁਮਾ ਕੇ।
ਸਾਡਾ ਤੇ ਐਤਕੀ ਨਾ ਕੰਮ ਸੱਚੀ ਗੱਲ, ਜੋ ਮੇਰੇ ਘਰ ਦੀ ਪੂਰੀ ਹੋਈ, ਕੰਮ ਡਾਊਨ ਹੀ ਗਿਆ ਕੰਮ।
ਆਹ ਦੇਖ ਸਕਦੇ ਹਵਾਨਾ ਇਹਦਾ ਮਗਰੋਂ।
ਸਮੇਂ ਦੀ ਗੱਲ ਹੁੰਦੀ ਸੀ।
ਬਾਕੀ ਇਹ ਆ ਕਿ ਠੰਡੀ ਧੀਰੀ ਆ, ਚੰਗੇ ਕੱਦ ਕਾਠ ਦੀ ਆ। ਤੇ ਇਹਦਾ ਕਿੰਨਾ ਮੁੱਲ ਰੱਖਣਾ ਫਿਰ ਆਪਾਂ?
ਇਹਦਾ 45 ਰੱਖਾਂਗੇ ਤੇ 40 ਦੀ ਦੇ ਦਿਆਂਗੇ।
ਅੱਛਾ, 40,000 ਦੀ ਦੇ ਦੋਗੇ।
ਹਾਂ।
ਤੇ ਦੁੱਧ ਮੌਕੇ ਤੇ 13 ਲੀਟਰ ਆ ਤੇ ਜਿਹੜਾ ਵੱਧ ਜੂਗੀ ਅਜੇ, ਹਨਾ?
13। ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ।
ਇਹ ਹੈ ਕਿ ਕੋਈ ਫੋਨ ਲਾਵੇ ਤੇ ਇੱਥੇ ਆ ਕੇ ਕੋਈ ਆਪਣੀ ਦੋ ਟਾਈਮ ਚਵਾਈ ਕਰਕੇ ਲੈ ਜੇ, ਹਨਾ?
ਬਿਲਕੁਲ ਜੀ।
ਠੀਕ ਹੈ ਜੀ। ਆ ਜਿਹੜੀਆਂ ਦੋ ਗਾਵਾਂ ਜਿਹੜੀਆਂ ਵਿਕਾਊ ਕੀਤੀਆਂ, ਬਾਕੀ ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ, ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦੀ ਆ, ਮਾਣ ਤਾਣ ਜਿਹੜਾ ਦੋਵਾਂ ਗਾਵਾਂ ਚੋਂ ਹੀ ਹੋਊਗਾ। ਬਾਕੀ ਜਿਹੜੇ ਕਿਸੇ ਵੀਰ ਨੂੰ ਵੀ ਚੰਗੀ ਲੱਗਦੀ ਆ, ਆਪਣਾ ਇੱਥੇ ਆ ਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।